ਬਹੁਤ ਪੈਸਾ ਸਾਡਾ ਲੱਗਾ ਬਿਮਾਰੀਆਂ ਤੇ, ਸਾਥੋਂ ਸੂਤ ਹੀ ਨਹੀਂ ਹੋਇਆ ਗਿਆ, ਨਾ ਮਕਾਨ ਸਾਥੋਂ ਪਿਆ। ਫੜ ਕੇ ਕੁਛ ਵਿਆਜੂ ਸਵਾਏ ਚੱਕ ਕੇ ਲਾਏ ਮੇਰੇ ਤੇ, ਇਲਾਜ ਤੇ। ਕੁਛ ਅਸੀਂ ਚੱਲ ਭੈਣ ਭਰਾਵਾਂ ਨੇ ਮਦਦ ਕਰਤੀ ਸੀ ਸਾਡੀ। 6-7 ਲੱਖ ਰੁਪਈਆ ਲੱਗ ਗਿਆ ਮੇਰੇ ਤੇ।
ਨਹੀਂ, ਕਈ ਵਾਰੀ ਐ ਵੀ ਹੁੰਦਾ ਹੈਗਾ ਵੀ ਪੰਚਾਇਤ ਆਪਦੇ ਚਹੇਤਿਆਂ ਦੇ ਤਾਂ ਪਵਾ ਦਿੰਦੀ ਹੈਗੀ, ਐ ਹੋਇਆ ਹੈਗਾ ਵੀ ਦੂਜੇ ਬੰਦੇ ਰਹਿ ਜਾਂਦੇ
ਹਾਂ, ਐਵੇਂ ਹੀ ਹੋਇਆ ਜੀ, ਐਵੇਂ ਹੀ ਹੋਇਆ, ਐਵੇਂ ਹੀ ਹੋਇਆ। ਕਈਆਂ ਤਾਂ ਹੁਣ ਕੋਠੀਆਂ ਪਾਈਆਂ ਸੀਗੀਆਂ, ਉਹਨਾਂ ਨੂੰ ਮਿਲ ਗਏ, ਤੇ ਆਪਣੇ ਡਿੱਗਣ ਵਾਲੇ ਸੀਗੇ, ਆਪਣੇ ਤਾਂ ਨਹੀਂ ਮਿਲੇ, ਆਪਦੇ ਚਹੇਤੇ ਸੀ ਉਹਨਾਂ ਨੂੰ ਮਿਲ ਗਏ। ਹੁਣ ਭਰੇ ਆ, ਹੁਣ ਸਾਨੂੰ ਚਲੋ ਆਸ ਆ ਜੇ ਆ ਗਏ ਤਾਂ। ਫਿਰ ਮੇਰੇ ਕੋਲ ਆਟੋ ਸੀਗਾ, ਨਵਾਂ ਕਢਾਇਆ ਸੀ ਮੈਂ 5.5 ਲੱਖ ਦਾ ਵੀ ਆਪਦੀ ਰੋਜੀ ਰੋਟੀ, ਉਹ ਤੋਂ ਪੈਸੇ ਚੜ੍ਹ ਕੇ ਸਿਰ 'ਚ ਉਹ ਵੀ ਵੇਚਤਾ ਮੈਂ।
ਅੱਛਾ।
ਹੁਣ ਕੋਈ ਸਾਧਨ ਨਹੀਂ ਗਾ ਕਮਾਈ ਦਾ।
ਸਾਧਨ ਨਹੀਂ ਕੋਈ ਕਮਾਈ ਦਾ?
ਅਸੀਂ ਦੋਨੇ ਜੀ ਰੋਗੀ ਆ। ਤੇ ਕੰਮ ਹੁੰਦਾ ਨਹੀਂ ਸਾਥੋਂ ਜੀ। 10 ਕਿਲੋ ਭਾਰ ਨਹੀਂ ਚੱਕਿਆ ਜਾਂਦਾ ਮੈਥੋਂ, ਉਹਦੇ ਦਰਦ ਚੱਲ ਪੈਂਦਾ ਲੀਵਰ ਦੇ ਵਿੱਚ। ਤੇ ਕੰਮ ਨਹੀਂ ਹੁੰਦਾ ਵੈਸੇ, ਜਦੋਂ ਕੰਮ ਕਰਦੇ ਦਰਦ ਹੁੰਦਾ।
ਅੱਛਾ।
ਕੰਮ ਨਹੀਂ ਹੁੰਦਾ, ਉਦੋਂ ਬਿਮਾਰ ਹੋ ਜਾਂਦਾ ਫਿਰ ਮੈਂ 20-20, 30-30 ਹਜ਼ਾਰ ਰੁਪਏ ਮੇਰੇ ਉੱਤੇ ਲੱਗ ਜਾਂਦਾ। ਮੈਂ ਦੋ ਵਾਰੀ ਕੋਸ਼ਿਸ਼ ਵੀ ਕੀਤੀ ਜ਼ਿਮੀਂਦਾਰਾਂ ਦੇ ਲੱਗਣ ਦੀ। ਪਿਛਲੇ ਸਾਲ ਵੀ ਮੈਂ 7ਵੇਂ ਮਹੀਨੇ ਜਾ ਕੇ ਲੱਗ ਗਿਆ ਸੀਗਾ। ਮਹੀਨਾ ਕੁ ਹੋ ਰਿਹਾ ਤੇ ਉਹਤੋਂ ਬਾਅਦ ਮੈਂ ਬਿਮਾਰ ਹੋ ਗਿਆ ਤੇ 20-25 ਹਜ਼ਾਰ ਮੇਰੇ ਉੱਤੇ ਲੱਗ ਗਿਆ ਫਿਰ।
ਅਸੀਂ ਆਹਨੇ ਜੀ ਮਦਦ ਕਰਨ ਸਾਡੀ ਵੱਧ ਤੋਂ ਵੱਧ। ਅਸੀਂ ਗਰੀਬ ਪਰਿਵਾਰ ਆ, ਸਾਥੋਂ ਦਵਾਈਆਂ ਨਹੀਂ ਪੂਰੀਆਂ ਆਉਂਦੀਆਂ ਗੀਆਂ। ਦਵਾਈਆਂ ਚੱਲਦੀਆਂ, ਇਹਦੇ ਕਾਰਨ ਸਾਥੋਂ ਨਹੀਂ ਘਰ ਬਾਰ ਪੈਂਦਾ ਗਾ। ਭੈਣ ਭਰਾ ਸਾਡੀ ਮਦਦ ਕਰਨ ਵੱਧ ਤੋਂ ਵੱਧ।
ਸਾਉਣ ਮਹੀਨਾ ਤੇ ਤੁਹਾਨੂੰ ਪਤਾ ਕਿ ਸਾਡੇ ਪੰਜਾਬ ਦੇ ਵਿੱਚ ਇਹਨਾਂ ਦਿਨਾਂ ਦੇ ਦੌਰਾਨ ਆ ਜਿਹੜੀਆਂ ਮਾਨਸੂਨ ਪੌਣਾਂ ਦੀ ਵਜ੍ਹਾ ਕਰਕੇ ਬਾਰਿਸ਼ ਹੁੰਦੀ ਆ ਤੇ ਹਰੇਕ ਬੰਦੇ ਵਾਸਤੇ ਬਾਰਿਸ਼ ਦੇ ਆ ਜਿਹੜੇ ਵੱਖਰੇ ਵੱਖਰੇ ਮਾਇਨੇ ਆ। ਜੇਕਰ ਖੇਤੀ ਕਲਚਰ ਦੇ ਨਾਲ ਜੋੜ ਕੇ ਗੱਲ ਦੇਖੀਏ ਤਾਂ ਜੇਕਰ ਇਹ ਇੱਥੇ ਜ਼ਿਆਦਾ ਬਾਰਿਸ਼ ਪੈਂਦੀ ਆ ਤਾਂ ਉਹ ਬਾਰਿਸ਼ ਆ ਜਿਹੜੀ ਕਿਤੇ ਨਾ ਕਿਤੇ ਨਰਮੇ ਵਾਲਿਆਂ ਵਾਸਤੇ ਮਾੜੀ ਹੈ ਤੇ ਝੋਨੇ ਵਾਸਤੇ ਆ ਜਿਹੜੀ ਉਹ ਕਿਤੇ ਨਾ ਕਿਤੇ ਰਾਹਤ ਪਹੁੰਚਾਉਂਦੀ ਹੈਗੀ ਆ। ਇਸੇ ਤਰੀਕੇ ਦੇ ਨਾਲ ਕਿਸੇ ਵਾਸਤੇ ਆ ਜਿਹੜੀ ਇਹ ਬਾਰਿਸ਼ ਆ ਜਿਹੜੀ ਉਹ ਪਕੌੜੇ ਖਾਣ ਦਾ ਮੌਸਮ ਹੋ ਸਕਦਾ, ਪਰ ਮਜ਼ਦੂਰ ਤਬਕੇ ਵਾਸਤੇ ਆ ਜਿਹੜੀ ਬਾਰਿਸ਼ ਲਗਭਗ ਬਹੁਤੀ ਵਾਰੀ ਇਹੋ ਜਿਹਾ ਸਮਾਂ ਆਉਂਦਾ ਹੈਗਾ, ਮੁਸੀਬਤ ਦਾ ਕਾਰਨ ਬਣਦੀ ਹੈਗੀ ਆ। ਇਸ ਟਾਈਮ ਅਸੀਂ ਪਿੰਡ ਹਰੀਕੇ ਕਲਾਂ, ਜੋ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਆ, ਉੱਥੇ ਖੜੇ ਹੋਏ ਆ ਤੇ ਇੱਥੇ ਇੱਕ ਮਜ਼ਦੂਰ ਪਰਿਵਾਰ ਦਾ ਘਰ ਆ ਜੋ ਕਿ ਬਾਰਿਸ਼ ਦੀ ਵਜ੍ਹਾ ਕਰਕੇ ਡਿੱਗ ਗਿਆ। ਤੇ ਸਾਡਾ ਇਸ ਵੀਡੀਓ ਬਣਾਉਣ ਦਾ ਮਕਸਦ ਇਹ ਹੈਗਾ ਕਿ ਇਸ ਮਜ਼ਦੂਰ ਪਰਿਵਾਰ ਦੀ ਕੋਈ ਨਾ ਕੋਈ ਮਾਲੀ ਮਦਦ ਆ ਜਿਹੜੀ ਉਹ ਹੋ ਸਕੇ, ਕਿਉਂਕਿ ਪੰਜਾਬ ਦੇ ਵਿੱਚ ਜਾਂ ਵੱਖ-ਵੱਖ ਵਿਦੇਸ਼ਾਂ ਦੇ ਵਿੱਚ ਬਹੁਤ ਸਾਰਾ ਪੰਜਾਬੀ ਭਾਈਚਾਰਾ ਬੈਠਾ, ਜਿਹੜਾ ਕਿਤੇ ਨਾ ਕਿਤੇ ਆਪਣੇ ਪੱਧਰ ਦੇ ਉੱਤੇ ਕਾਫੀ ਸਾਰੀ ਮਦਦ ਆ ਜਿਹੜੀ ਉਹ ਕਰ ਸਕਦਾ ਹੁੰਦਾ, ਜਿਹੜਾ ਕਿਤੇ ਨਾ ਕਿਤੇ ਕੋਈ ਸੰਸਥਾਵਾਂ ਹੁੰਦੀਆਂ, ਉਹ ਘਰ ਪਾ ਕੇ ਦੇਣ ਦੀ ਆ ਜਿਹੜੀ ਸਮਰੱਥਾ ਰੱਖਦੀਆਂ ਹੁੰਦੀਆਂ। ਇਸ ਪਰਿਵਾਰ ਦੀਆਂ ਬਹੁਤ ਸਾਰੀਆਂ ਮਜਬੂਰੀਆਂ ਤੇ ਤੁਹਾਨੂੰ ਪਤਾ ਲੱਗੂਗਾ ਕਿ ਉਹਨਾਂ ਮਜਬੂਰੀਆਂ ਦੇ ਵਿੱਚ ਤੁਹਾਨੂੰ ਇਹ ਵੀਡੀਓ ਵੇਖਣ ਤੋਂ ਬਾਅਦ ਇਹ ਅਹਿਸਾਸ ਹੋ ਜਾਣਾ ਕਿ ਮਜਬੂਰੀ ਕੀ ਚੀਜ਼ ਦਾ ਨਾਂ ਹੈਗਾ। ਤੇ ਆਪਾਂ ਇਸ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਦੋਨੋਂ ਪਤੀ ਪਤਨੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਗੁਰਪ੍ਰੀਤ ਸਿੰਘ ਹੈ ਜੀ ਆਪਣਾ ਨਾਮ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਥੋੜਾ ਉੱਚੀ ਬੋਲੋ ਜੀ।
ਹਾਂਜੀ।
ਹਾਂ। ਅੱਛਾ ਬਾਈ ਜੀ, ਮਕਾਨ ਤੁਹਾਡਾ ਡਿੱਗ ਪਿਆ ਹੈਗਾ, ਕਿੱਦੇ ਡਿੱਗਿਆ ਹੈਗਾ, ਕੀ ਕਾਰਨ ਰਿਹਾ?
ਇਹ ਜੀ ਕੱਲ ਡਿੱਗਿਆ, ਜਾਣੀ ਕਿ ਹੋਊਗੀ 17 ਤਰੀਕ ਸੀ ਸ਼ਾਇਦ ਕੱਲ। ਕੱਲ 3:30 ਵਜੇ ਬਸ ਅਸੀਂ ਚਾਹ ਬਣਾਉਂਦੇ ਸੀ, ਚਾਹ ਪੀਣ ਅਸੀਂ ਇੱਧਰ ਨਿਕਲੇ ਤੇ ਬਸ ਉਦੋਂ ਇਹ ਡਾਟਾ ਧਾੜ ਧਾੜ ਇਹ ਡਿੱਗ ਪਿਆ।
ਅੱਛਾ।
ਹਾਂ।
ਅੱਛਾ, ਕੋਈ ਅੰਦਰ ਤਾਂ ਨਹੀਂ ਸੀਗਾ?
ਨਹੀਂ ਜੀ, ਕੋਈ ਨਹੀਂ ਸੀ ਅੰਦਰ। ਇਹ ਮਹਾਰਾਜ ਦੀ ਕਿਰਪਾ, ਸ਼ੁਕਰੀਆ ਕਰਦੇ ਹਾਂ ਸਤਿਗੁਰੂ ਸੱਚੇ ਪਾਤਸ਼ਾਹ ਦਾ ਵੀ ਕੋਈ ਵੀ ਨਹੀਂ ਸੀ ਅੰਦਰ। ਹਾਂ, ਅੰਦਰ ਕੋਈ ਨਹੀਂ ਸੀਗਾ।
ਅੱਛਾ, ਕਿੰਨਾ ਸਮਾਂ ਹੋ ਗਿਆ ਸੀ ਮਕਾਨ ਪਾਏ ਨੂੰ?
ਇਹਨੂੰ ਪਾਏ ਨੂੰ ਸੀ ਇਹ 2006 ਦੇ 8ਵੇਂ ਮਹੀਨੇ 'ਚ ਪਾਇਆ ਸੀ ਜੀ, ਜਾਣੀ ਕਿ ਲਗਭਗ ਇਹਨੂੰ 20 ਸਾਲ ਹੋ ਗਏ। 20 ਸਾਲ ਹੋ ਗਏ, 20 ਤੋਂ 21 ਸਾਲ, ਹਾਂਜੀ।
ਅੱਛਾ, ਕੀ ਕਾਰਨ ਮੰਨਦੇ ਹੋ, ਬਾਰਿਸ਼ ਦੀ ਵਜ੍ਹਾ ਕਰਕੇ ਡਿੱਗਿਆ ਜਾਂ ਡਾਟਾਂ ਹੀ ਜ਼ਿਆਦਾ ਪੁਰਾਣੀਆਂ ਹੋ ਗਈਆਂ?
ਨਹੀਂ ਜੀ, ਬਾਰਿਸ਼ ਆਏ ਤਾਂ ਡਾਟਾ ਪਿਛਲੀ ਛੱਤ ਆ ਟਾਇਲ ਬੱਤੇ ਦੀ, ਉਹਦੇ ਚੋਂ ਵੀ ਅੱਧੀ ਕੁ ਛੱਤ ਡਿੱਗੀ ਐ। ਇਹ ਬਾਰਿਸ਼ ਨਾਲ ਹੀ ਆ ਕੰਧ ਦਬ ਗਈ। ਹਾਂ, ਨਾਲ ਚਰੀ ਵਾਲੇ ਪਾਸੇ ਪਾਣੀ ਬਹੁਤ ਜ਼ਿਆਦਾ ਖੜਾ ਬਾਰਿਸ਼, ਉਹਦੇ ਨਾਲ ਕੰਧ ਪਾਟ ਗਈ ਤੇ ਕੰਧ ਦਬ ਗਈ। ਜੋ ਦਬਣ ਕਾਰਨ ਅਖੀਰਲੀ ਡਾਟ ਜਿਹੜੀ ਉਹ ਢਿੱਲੀ ਹੋ ਗਈ ਤੇ ਵਿਚਾਲੜੀਆਂ ਜਿਹੜੀਆਂ ਡਾਟਾਂ ਸੀ ਉਹ ਜਾ ਪਈਆਂ।
ਜੀ।
ਹਾਂਜੀ।
ਅੱਛਾ, ਹਾਲ ਤੀਕ ਤੁਸੀਂ ਇੰਨਾ ਕੀ ਪਾ ਸਕੇ ਹੋ? ਪਹਿਲਾਂ ਇਹੋ ਜਿਹੀਆਂ ਕੀ ਮਜਬੂਰੀਆਂ ਰਹੀਆਂ ਹੈਗੀਆਂ ਕਿ ਘਰ ਨਹੀਂ ਤੁਹਾਡੇ ਤੋਂ ਪਿਆ ਗਾ?
ਪਹਿਲਾਂ ਜੀ 2016 ਦੇ ਵਿੱਚ ਮੇਰਾ ਆਪਦਾ ਟਿਊਮਰ ਦਾ ਆਪਰੇਸ਼ਨ ਹੋਇਆ, ਲੀਵਰ ਦੇ ਵਿੱਚ ਟਿਊਮਰ ਬਣ ਗਿਆ ਸੀਗਾ। ਉਹਦੀ ਦਵਾਈ ਚੱਲੀ, ਹਾਂ, 7 ਸਾਲ। ਤੇ ਉਹ ਦਵਾਈ ਮੈਂ ਮਜਬੂਰੀ ਕਰਕੇ ਦਵਾਈ ਵੀ ਉਹ ਛੱਡਤੀ। ਉਹਦੇ ਨਾਲ ਸਿਹਤ ਜ਼ਿਆਦਾ ਡਾਊਨ ਹੋ ਜਾਂਦੀ, ਗਰਮ ਦਵਾਈ। ਮੈਂ ਕਿਹਾ ਮਹਾਰਾਜ ਤੇ ਭਰੋਸਾ, ਸਤਿਗੁਰੂ ਸੱਚੇ ਪਾਤਸ਼ਾਹ ਤੇ, ਜੇ ਮਰਨਾ ਤਾਂ ਮਰਨਾ, ਜੇ ਜਿਉਣਾ ਤਾਂ ਜਿਉਣਾ। ਉਹ ਸਮਾਂ ਲੰਘਿਆ ਕੁਛ। ਮੁੜ ਕੇ ਜੀ ਮੇਰਾ ਬੱਚਾ ਸੀਗਾ, ਉਹ ਮਲੇਸ਼ੀਆ ਦੇ ਵਿੱਚ ਫਸ ਗਿਆ ਸੀਗਾ। ਉਹ ਫਿਰ ਕਾਫੀ ਟਾਈਮ ਖਰਚਾ ਆ ਗਿਆ। ਫਿਰ ਸਾਡੇ ਬਾਪੂ ਜੀ ਦੀ ਡੈਥ ਹੋ ਗਈ, ਉਹਦਾ ਲੱਖ ਰੁਪਈਆ ਲੱਗਿਆ, ਇਲਾਜ ਕਰਾਇਆ ਹਸਪਤਾਲਾਂ ਦੇ ਵਿੱਚ। ਉਹਨੂੰ 2 ਕੁ ਮਹੀਨੇ ਹੋਏ ਸੀ। ਫਿਰ ਮੇਰੀ ਧਰਮ ਪਤਨੀ ਦੇ ਅਟੈਕ ਆ ਗਿਆ, ਸਟੰਟ ਲੀਕ ਹੋ ਗਿਆ। ਤੇ ਉੱਥੇ ਵੀ ਸਾਡੇ ਪਿੰਡ ਨੇ ਮਦਦ ਕੀਤੀ ਵੀ ਪੈਸੇ ਇਕੱਠੇ ਕਰਕੇ ਕੁਛ ਕੋਲੋਂ ਅਸੀਂ ਲਾਏ ਲੂਏ ਫੜ ਫੁੜ ਕੇ ਭੈਣ ਭਰਾਵਾਂ ਤੋਂ, ਜ਼ਿਮੀਂਦਾਰ ਭਰਾਵਾਂ ਤੋਂ। ਫਿਰ ਉਹ 8.5 ਲੱਖ ਰੁਪਈਆ ਖਰਚਾ ਭਰ ਕੇ ਸਟੰਟ ਪਵਾ ਕੇ ਲਿਆਂਦਾ ਸੀ। ਤੇ ਹਜੇ 3 ਮਹੀਨੇ ਹੋਏ ਦਵਾਈ ਇਹਦੀ ਚੱਲੀ ਜਾਂਦੀ ਆ। ਇੱਕ ਮਹੀਨਾ ਪਹਿਲਾਂ ਇਹਦਾ ਹੁਣ 25,000 ਦਾ ਟੈਸਟ ਹੋਇਆ, ਉਹਨੂੰ ਇੰਡੋਸਕੋਪੀ ਕਹਿੰਦੇ ਆ। ਉਹ ਜਾਂ ਬਾਂਹ ਥਾਣੀ ਹੁੰਦੀ ਆ, ਲੱਤ ਥਾਣੀ ਹੁੰਦੀ, ਉਹ ਕਰਾ ਕੇ ਲਿਆਂਦਾ ਹੁਣ। ਤੇ ਇਹਦੀ 5, 6, 7 ਮਹੀਨੇ ਦੀ ਦਵਾਈ ਵੀ ਲਿਆਂਦੀ ਆ, ਉਹ ਦਵਾਈ ਇਹਦੀ ਚੱਲੀ ਜਾਂਦੀ ਆ। ਔਂ ਕਰਕੇ ਜੀ ਡੇਗੇ ਨਹੀਂ, ਬਸ ਐਂ ਵੀ ਮਜਬੂਰੀਆਂ ਹੀ ਪੈਂਦੀਆਂ ਗਈਆਂ।
ਜੀ।
ਹਾਂਜੀ।
ਅੱਛਾ ਬੀਬੀ ਜੀ, ਕੀ ਨਾਮ ਹੈ ਤੁਹਾਡਾ ਜੀ?
ਸੁਖਪਾਲ ਕੌਰ ਜੀ।
ਜੀ। ਅੱਛਾ ਬੀਬੀ ਜੀ, ਕਿੰਨੇ ਸਮੇਂ ਤੋਂ ਇਸ ਮਕਾਨ ਦੇ ਵਿੱਚ ਆ ਜਿਹੜਾ ਤੁਸੀਂ ਰਹਿ ਰਹੇ ਹੋ, ਇਸੇ ਹਾਲਤ ਦੇ ਵਿੱਚ ਰਹਿ ਰਹੇ ਹੋ, ਕਿੰਨਾ ਹਾਲਾਤਾਂ ਦੇ ਵਿੱਚ ਲੰਘਦੇ ਹੋਏ ਇਹ ਮਕਾਨ ਆ ਜਿਹੜਾ ਤੁਸੀਂ ਪਾਇਆ ਸੀਗਾ?
ਬਹੁਤ ਹਾਲਾਤ ਮਾੜੇ ਆ ਜੀ ਸਾਡੇ। ਬਹੁਤ ਪੈਸਾ ਸਾਡਾ ਲੱਗਾ ਬਿਮਾਰੀਆਂ ਤੇ, ਸਾਥੋਂ ਸੂਤ ਹੀ ਨਹੀਂ ਹੋਇਆ ਗਿਆ, ਨਾ ਮਕਾਨ ਸਾਥੋਂ ਪਿਆ। ਬਸ ਡੇਗੇ ਨੇ ਨਹੀਂ ਸਾਨੂੰ ਸੂਤ ਹੋਣ ਦਿੱਤਾ ਗਾ।
ਜੀ।
ਪੈਸਾ ਧੇਲਾ ਸਾਡੇ ਸਿਰ ਚੜ ਗਿਆ। ਫੜ ਕੇ ਕੁਛ ਵਿਆਜੂ ਸਵਾਏ ਚੱਕ ਕੇ ਲਾਏ ਮੇਰੇ ਤੇ, ਇਲਾਜ ਤੇ। ਕੁਛ ਅਸੀਂ ਚੱਲ ਭੈਣ ਭਰਾਵਾਂ ਨੇ ਮਦਦ ਕਰਤੀ ਸੀ ਸਾਡੀ। 6-7 ਲੱਖ ਰੁਪਈਆ ਲੱਗ ਗਿਆ ਮੇਰੇ ਤੇ। ਤੇ ਘਰ ਦੀ ਪਹੁੰਚ ਕਿੱਥੇ ਵੀਰੇ?
ਅੱਛਾ ਬੀਬੀ, ਇੱਕ ਸਰਕਾਰ ਵੱਲੋਂ ਸਕੀਮ ਆਉਂਦੀ ਹੈਗੀ ਹੈ ਪ੍ਰਧਾਨ ਮੰਤਰੀ ਆਵਾਸ ਯੋਜਨਾ, ਮਤਲਬ ਕੁਝ ਪਰਿਵਾਰਾਂ ਨੂੰ ਆ ਜਿਹੜਾ ਕੁਝ ਪੈਸੇ ਮਿਲਦੇ ਹੈਗੇ ਘਰ-ਬਾਰ ਪਾਉਣ ਦੇ ਲਈ, ਤੁਸੀਂ ਨਹੀਂ ਉਹ ਸਕੀਮ ਅਪਲਾਈ ਕੀਤਾ ਹੈਗਾ?
ਨਹੀਂ ਜੀ, ਸਾਨੂੰ ਇਹਦੇ ਬਾਰੇ ਪਤਾ ਹੀ ਨਹੀਂ।
ਹਾਂਜੀ, ਕੀ ਕੀ
ਉਹ ਅਸੀਂ ਚੰਡੀਗੜ੍ਹ ਜਦੋਂ ਇਹਦਾ ਦਾਖਲ ਸੀ, ਉਧਰ ਹੀ ਰਹਿ ਗਏ ਸੀ, ਫਿਰ ਜਦੋਂ ਅਸੀਂ ਆਏ ਉਹ ਬੰਦ ਹੋ ਚੁੱਕੀ ਸੀਗੀ।
ਅੱਛਾ।
ਹਾਂ।
ਪੰਚਾਇਤ ਨੂੰ ਨਹੀਂ ਕਿਹਾ ਹੈਗਾ ਵੀ ਸਾਡੇ ਫਾਰਮ?
ਪੰਚਾਇਤ ਨੇ ਸਾਡੇ ਫਾਰਮ ਹੁਣ ਭਰੇ ਸੀਗੇ, ਉਹ ਕਈਆਂ ਦੇ ਤਾਂ ਆ ਗਏ, ਅਸੀਂ ਅਜੇ ਪੁੱਛਿਆ ਸਾਡਾ ਕੋਈ ਨਾਂ ਨਹੀਂ ਆਇਆ। ਪਿਛਲੀ ਸਰਕਾਰ ਮੌਕੇ ਵੀ ਸਾਡਾ ਨਾਂ ਉਹਨਾਂ ਨੇ ਨਹੀਂ ਆਇਆ ਸੀਗਾ ਤੇ ਪਰ ਸਾਨੂੰ ਨਹੀਂ ਉਹਨਾਂ ਨੇ ਦਿੱਤਾ ਗਾ।
ਹੁਣ ਕਈ ਵਾਰੀ ਐ ਵੀ ਹੁੰਦਾ ਹੈਗਾ ਵੀ ਪੰਚਾਇਤ ਆਪਦੇ ਚਹੇਤਿਆਂ ਦੇ ਤਾਂ ਪਵਾ ਦਿੰਦੀ ਹੈਗੀ, ਐ ਹੋਇਆ ਹੈਗਾ ਵੀ ਦੂਜੇ ਬੰਦੇ ਰਹਿ ਜਾਂਦੇ?
ਹਾਂ, ਐਵੇਂ ਹੀ ਹੋਇਆ ਜੀ, ਐਵੇਂ ਹੀ ਹੋਇਆ, ਐਵੇਂ ਹੀ ਹੋਇਆ। ਕਈਆਂ ਤਾਂ ਹੁਣ ਕੋਠੀਆਂ ਪਾਈਆਂ ਸੀਗੀਆਂ, ਉਹਨਾਂ ਨੂੰ ਮਿਲ ਗਏ, ਤੇ ਆਪਣੇ ਡਿੱਗਣ ਵਾਲੇ ਹੀ ਸੀਗੇ, ਆਪਣੇ ਤਾਂ ਨਹੀਂ ਮਿਲਿਆ, ਆਪਦੇ ਚਹੇਤੇ ਸੀ ਉਹਨਾਂ ਨੂੰ ਮਿਲ ਗਏ। ਹੁਣ ਭਰੇ ਆ, ਹੁਣ ਸਾਨੂੰ ਚਲੋ ਆਸ ਆ ਜੇ ਆ ਗਈ ਤਾਂ। ਹੁਣ ਇਹ ਵੇਖ ਕੇ ਹੀ ਖਬਰਾਂ ਦੇ ਦੇ ਪੰਚਾਇਤ ਕੋਈ ਵੀ ਸਾਨੂੰ ਆਸ ਆ। ਫਿਰ ਮੇਰੇ ਕੋਲ ਆਟੋ ਸੀਗਾ, ਨਵਾਂ ਕਢਾਇਆ ਸੀ ਮੈਂ 5.5 ਲੱਖ ਦਾ ਵੀ ਆਪਦੀ ਰੋਜੀ ਰੋਟੀ, ਉਹ ਤੋਂ ਪੈਸੇ ਚੜ੍ਹ ਕੇ ਸਿਰ 'ਚ ਉਹ ਵੀ ਵੇਚਤਾ ਮੈਂ।
ਅੱਛਾ।
ਹੁਣ ਕੋਈ ਸਾਧਨ ਨਹੀਂ ਗਾ ਕਮਾਈ ਦਾ।
ਸਾਧਨ ਨਹੀਂ ਕੋਈ ਕਮਾਈ ਦਾ?
ਅਸੀਂ ਦੋਨੇ ਜੀ ਰੋਗੀ ਆ। ਤੇ ਕੰਮ ਹੁੰਦਾ ਨਹੀਂ ਸਾਥੋਂ ਜੀ। 10 ਕਿਲੋ ਭਾਰ ਨਹੀਂ ਚੱਕਿਆ ਜਾਂਦਾ ਮੈਥੋਂ, ਉਹਦੇ ਦਰਦ ਚੱਲ ਪੈਂਦਾ ਲੀਵਰ ਦੇ ਵਿੱਚ।
ਅੱਛਾ।
ਤੇ ਬੱਚਾ ਉਹ ਸਾਡਾ ਦਿਹਾੜੀ ਦੱਪਾ ਕਰਦਾ, ਝੋਨਾ ਲਾਉਂਦਾ, ਉਹ ਤੁਹਾਨੂੰ ਪਤਾ ਹੀ ਹੈ ਕਿ 5-400 ਬੰਦ ਹੋ ਜਾਣਾ, ਖਰਚਾ ਨਹੀਂ ਪੂਰਾ ਹੁੰਦਾ, ਫਿਰ ਦਵਾਈਆਂ ਵੀ ਚੱਲਦੀਆਂ। ਤੇ ਆਟਾ ਦਾਲ ਆ ਜਿਹੜਾ ਉਹ ਵੀ ਮੁੱਲ ਦਾ ਹੀ ਆ, ਸਮਝ ਲਾ ਲਓ। ਉਹਦੇ ਨਾਲ ਵੀ ਐਂ ਕਰਕੇ।
ਨਹੀਂ, ਹੁਣ ਤੁਸੀਂ ਆਰਾਮ ਨਹੀਂ ਆਇਆਗਾ ਤੁਹਾਨੂੰ ਟਿਊਮਰ ਨੂੰ?
ਠੀਕ ਹੈ ਜੀ, ਕਿਰਪਾ ਮਹਾਰਾਜ ਦੀ, ਹਾਂ ਸਹੀ ਆ। ਤੇ ਕੰਮ ਨਹੀਂ ਹੁੰਦਾ ਵੈਸੇ, ਜਦੋਂ ਕੰਮ ਕਰਦੇ ਦਰਦ ਹੁੰਦਾ।
ਅੱਛਾ।
ਕੰਮ ਨਹੀਂ ਹੁੰਦਾ, ਉਦੋਂ ਬਿਮਾਰ ਹੋ ਜਾਂਦਾ ਫਿਰ ਮੈਂ, 20-20, 30-30 ਹਜ਼ਾਰ ਰੁਪਏ ਮੇਰੇ ਉੱਤੇ ਲੱਗ ਜਾਂਦਾ। ਮੈਂ ਦੋ ਵਾਰੀ ਕੋਸ਼ਿਸ਼ ਵੀ ਕੀਤੀ ਜ਼ਿਮੀਂਦਾਰਾਂ ਦੇ ਲੱਗਣ ਦੀ। ਪਿਛਲੇ ਸਾਲ ਵੀ ਮੈਂ 7ਵੇਂ ਮਹੀਨੇ ਜਾ ਕੇ ਲੱਗ ਗਿਆ ਸੀਗਾ, ਮਹੀਨਾ ਕੁ ਹੋ ਰਿਹਾ ਤੇ ਉਹਦੇ ਬਾਅਦ ਮੈਂ ਬਿਮਾਰ ਹੋ ਗਿਆ ਤੇ 20-25 ਹਜ਼ਾਰ ਮੇਰੇ ਉੱਤੇ ਲੱਗ ਗਿਆ ਫਿਰ। ਕੰਮ ਹੁੰਦਾ ਨਹੀਂ ਤੇ ਜ਼ਿਆਦਾ ਬਿਮਾਰ ਹੋ ਕੇ ਉੱਤੇ ਲੱਗ ਜਾਂਦੇ।
ਤੁਹਾਡਾ ਆਟੋ ਵਾਲਾ ਕੰਮ ਸੌਖਾ ਸੀਗਾ?
ਸੌਖਾ ਸੀਗਾ ਫਿਰ ਜੀ, ਹੁਣ ਪੈਸੇ ਫੜੇ ਸੀ, ਲੈਣੇ ਦੇਣੇ ਸੀਗੇ, ਫਿਰ ਭੈਣ ਭਰਾਵਾਂ ਦੇ ਉਹ ਅਗਲੇ ਮੰਗਦੇ ਤੇ ਉਹਨਾਂ ਦੇ ਦੇਣ ਦਾ ਹੱਕ ਵੀ ਬਣਦਾ, ਅਗਲੇ ਨੇ ਇਹੋ ਜਿਹੇ ਟਾਈਮ ਤੇ ਦਿੱਤੇ ਹਨਾ। ਫਿਰ ਮੈਂ ਕਿਹਾ ਵੇਖੀ ਜਾਊ ਜੀ, ਉਹਨਾਂ ਦੇ ਵੇਚ ਕੇ ਤੇ ਉਹਨਾਂ ਦੇ ਪੈਸੇ ਲਾਈਏ।
ਹਾਂਜੀ। ਕਿਤੇ ਨਾ ਕਿਤੇ ਜੋ ਵੀ ਤੁਹਾਡੀ ਵੀਡੀਓ ਦੇਖ ਰਹੇ ਹੈਗੇ ਸਰਦੇ ਭੈਣ ਭਰਾ, ਉਹਨਾਂ ਨੂੰ ਇਹ ਅਪੀਲ ਨਹੀਂ ਕਰਨੀ ਚਾਹੋਗੇ ਕੋਈ ਨਾ ਕੋਈ ਤੁਹਾਨੂੰ ਉਸ ਤਰ੍ਹਾਂ ਦਾ ਦੁਬਾਰਾ ਤੋਂ ਸਾਧਨ ਬਣਾ ਦਿੱਤਾ ਜਾਵੇ?
ਹਾਂ, ਜਾਂ ਬਣਾ ਦਿੱਤਾ ਜਾਵੇ ਜਾਂ ਸਾਡੇ ਘਰ ਦਾ ਕੋਈ ਇੰਤਜ਼ਾਮ ਕੀਤਾ ਜਾਵੇ, ਅਸੀਂ ਕਰ ਲਾਂਗੇ, ਕੋਈ ਚੱਕਰ ਨਹੀਂ। ਹਾਂ, ਕੋਈ ਚੱਕਰ ਨਹੀਂ।
ਜੀ। ਅੱਛਾ ਬੀਬੀ, ਜੋ ਲੋਕਾਂ ਨੇ ਤੁਹਾਡੀ ਵੀਡੀਓ ਦੇਖਣੀ ਕਿ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਆਹਨੇ ਜੀ ਮਦਦ ਕਰਨ ਸਾਡੀ ਵੱਧ ਤੋਂ ਵੱਧ। ਅਸੀਂ ਗਰੀਬ ਪਰਿਵਾਰ ਆ, ਸਾਥੋਂ ਦਵਾਈਆਂ ਨਹੀਂ ਪੂਰੀਆਂ ਆਉਂਦੀਆਂ ਗੀਆਂ। ਦਵਾਈਆਂ ਚੱਲਦੀਆਂ, ਇਹਦੇ ਕਾਰਨ ਸਾਥੋਂ ਨਹੀਂ ਘਰ ਬਾਰ ਪੈਂਦਾ ਗਾ। ਭੈਣ ਭਰਾ ਸਾਡੀ ਮਦਦ ਕਰਨ ਵੱਧ ਤੋਂ ਵੱਧ।
ਜੀ।
ਬਸ ਆਹੀ ਅਪੀਲ ਕਰਾਂਗੇ ਜੀ।
ਜੀ। ਸੋ ਦੋਸਤੋ, ਦੇਖ ਸਕਦੇ ਹੋ ਕਿ ਜਿੱਥੇ ਸਾਡੇ ਭਾਰਤ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਵਾਲੀਆਂ ਸਕੀਮਾਂ ਚਲਾਈਆਂ ਜਾਂਦੀਆਂ, ਪਰ ਜ਼ਮੀਨੀ ਪੱਧਰ ਦੇ ਉੱਤੇ ਕਾਰਾਂ ਕੋਠੀਆਂ ਵਾਲਿਆਂ ਨੂੰ ਤਾਂ ਕਈ ਵਾਰੀ ਉਹੋ ਜਿਹੀਆਂ ਸਕੀਮਾਂ ਦਾ ਲਾਭ ਮਿਲ ਜਾਂਦਾ, ਪਰ ਜਿੱਥੇ ਇਹੋ ਜਿਹੇ ਘਰ ਢਹਿ ਰਹੇ ਹੈਗੇ, ਉਹਨਾਂ ਨੂੰ ਲਾਭ ਨਹੀਂ ਮਿਲਦਾ ਹੈਗਾ। ਦੂਸਰੀ ਨਾਲ ਲੱਗਵੀਂ ਗੱਲ ਇਹ ਵੀ ਹੈਗੀ ਕਿ ਇਹ ਪਤੀ ਪਤਨੀ ਦੋਨੋਂ ਮਰੀਜ਼ ਆ ਤੇ ਤੁਸੀਂ ਕਹਾਣੀ ਸੁਣ ਚੁੱਕੇ ਹੋ ਕਿ ਹਾਲ ਤੀਕ ਆ ਜਿਹੜਾ ਇਹਨਾਂ ਤੋਂ ਹਸਪਤਾਲਾਂ ਤੋਂ ਬਾਹਰ ਹੀ ਨਹੀਂ ਨਿਕਲਿਆ ਗਿਆ ਹੈਗਾ। ਪ੍ਰਾਈਵੇਟਿਜ਼ਮ ਦੀ ਪਾਲਿਸੀ ਦੀ ਵਜ੍ਹਾ ਕਰਕੇ ਇੱਥੇ ਧੜਾ ਧੜ ਪ੍ਰਾਈਵੇਟ ਕਾਲਜ ਤੇ ਮੈਡੀਕਲ ਕਾਲਜ ਖੁੱਲ੍ਹੇ, ਹਸਪਤਾਲ ਖੁੱਲ੍ਹੇ, ਪਰ ਉਹ ਪ੍ਰਾਈਵੇਟਿਜ਼ਮ ਦੀ ਵਜ੍ਹਾ ਕਰਕੇ ਗਰੀਬ ਤਬਕਾ ਜਿਹੜਾ ਉਹ ਇਲਾਜ ਖੁਣੋਂ ਆ ਜਿਹੜਾ ਉਹ ਦੂਰ ਹੋ ਗਿਆ। ਭਾਵੇਂ ਸਰਕਾਰ ਵੱਲੋਂ ਇਹ ਕਿਹਾ ਜਾ ਰਿਹਾ ਕਿ 10-10 ਲੱਖ ਦਾ ਜਿਹੜਾ ਮੁਫਤ ਦਾ ਇਲਾਜ ਹੈਗਾ, ਪਰ ਇਸ ਪਰਿਵਾਰ ਦੇ ਹਾਲ ਤੀਕ ਜਿੰਨੇ ਵੀ ਪੈਸੇ, ਜਿੰਨੀ ਵੀ ਹੁਣ ਤੀਕ ਦੀ ਪੂੰਜੀ ਸੀਗੀ, ਸਾਰੀ ਦੀ ਸਾਰੀ ਪ੍ਰਾਈਵੇਟ ਹਸਪਤਾਲਾਂ ਦੇ, ਜੋ ਹਸਪਤਾਲ ਚਲਾ ਰਹੇ ਹੈਗੇ ਆ, ਉਹਨਾਂ ਦੇ ਢਿੱਡਾਂ ਦੇ ਵਿੱਚ ਜਾ ਪਈ, ਇਹਨਾਂ ਦੇ ਪੱਲੇ ਜਿਹੜਾ ਕੱਖ ਨਹੀਂ ਰਿਹਾ। ਕਿਤੇ ਨਾ ਕਿਤੇ ਇਹ ਸੋਚਣ ਦਾ ਵਿਸ਼ਾ ਹੈਗਾ। ਸੋ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਵੀ ਆ ਕਿ ਚਲੋ ਲੰਬਾ ਪ੍ਰੋਸੈਸ ਹੈਗਾ, ਪਤਾ ਨਹੀਂ ਪ੍ਰਾਈਵੇਟਿਜ਼ਮ ਦੀ ਪਾਲਿਸੀ ਨੂੰ ਕੋਈ ਮੋੜਾ ਪੈਣਾ ਜਾਂ ਨਹੀਂ ਪੈਣਾ ਹੈਗਾ, ਸਰਕਾਰ ਨੇ ਕਦੋਂ ਸੁਧਾਰ ਕਰਨੇ ਆ ਸਿਹਤ ਖੇਤਰ ਦੇ ਵਿੱਚ ਜਾਂ ਇਸ ਤਰ੍ਹਾਂ ਦੀਆਂ ਜੋ ਸਕੀਮਾਂ ਮਿਲਦੀਆਂ ਉਹਨਾਂ ਦੇ ਖੇਤਰ ਦੇ ਵਿੱਚ। ਪਰ ਵੀਡੀਓ ਬਣਾਉਣ ਦਾ ਮਕਸਦ ਇਹ ਹੈਗਾ ਕਿ ਫੌਰੀ ਤੌਰ ਦੇ ਉੱਤੇ ਇਸ ਪਰਿਵਾਰ ਨੂੰ ਆ ਜਿਹੜਾ ਇੱਕ ਮਕਾਨ ਦੀ ਜ਼ਰੂਰਤ ਆ। ਮਕਾਨ ਇਹਨਾਂ ਕੋਲੇ ਹੈ ਨਹੀਂਗਾ, ਰਹਿਣ ਦੇ ਲਈ ਕੁਛ ਵੀ ਨਹੀਂਗਾ। ਸੋ ਉਮੀਦ ਕਰਦੇ ਹਾਂ ਕਿ ਜੋ ਵੀ ਵੀਰ ਇਹ ਵੀਡੀਓ ਦੇਖ ਰਹੇ ਹੈਗੇ, ਮਦਦ ਆ ਜਿਹੜੀ ਉਹ ਲਾਜ਼ਮੀ ਕਰਨਗੇ। ਸੋ ਇੰਨੀ ਗੱਲਬਾਤ, ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।